ਪੰਜਾਬ ਸਕੂਲ ਸਿੱਖਿਆ ਬੋਰਡ ਦਵੰਦੂ 12ਵੀਂ ਦੇ ਨਤੀਜਾ ਦਾ ਐਲਾਨ ਕਰ ਦਿੱਤਾ ਗਿਆ ਤੇ ਲੁਧਿਆਣਾ ਦੇ BCNE ਫੋਕਲ ਪੁਆਇੰਟ ਸਕੂਲ ਦੇ ਵਿਦਿਆਰਥੀ ਇਕਮ ਪ੍ਰੀਤ ਜਿਸ ਨੇ ਕੀ ਕਾਮਰਸ ਵਿਸ਼ੇ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਦੱਸਦੀ ਕਿ ਇਕਮ ਨੇ 500 ਦੇ ਵਿੱਚੋਂ 500 ਅੰਕ ਹਾਸਲ ਕੀਤੇ ਨੇ ਸਕੂਲ ਪੁੱਜਨ ਤੇ ਅੱਜ ਉਸ ਦਾ ਪਰਮਾਤਮਾ ਸਵਾਗਤ ਕੀਤਾ ਗਿਆ ਇਸ ਨਾਲ ਦੱਸਦੀ ਕਿ ਇਕਮ ਜੋ ਕਿ ਗੱਤਕੇ ਦਾ ਵੀ ਨੈਸ਼ਨਲ ਲੈਵਲ ਦਾ ਖਿਡਾਰੀ ਹੈ ਸਕੂਲ ਦੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦੇ ਸਕੂਲ ਦੇ ਵਿਦਿਆਰਥੀਆਂ ਨੇ ਪੰਜਾਬ ਪੱਡ ਦੇ ਵਿੱਚ ਹੀ ਚੰਗਾ ਰਿਜ਼ਲਟ ਹਾਸਲ ਕੀਤਾ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਪੱਡ ਦੇ ਵਿੱਚ ਇਕਮ ਪ੍ਰੀਤ ਪਹਿਲੇ ਸਥਾਨ ਤੇ ਆਇਆ ਹੈ ਤੇ ਉਹ ਗੱਤਕੇ ਦਾ ਵੀ ਚੈਂਪੀਅਨ ਹੈ ਤੇ ਪੜਾਈ ਦੇ ਵਿੱਚ ਵੀ ਅੱਗੇ ਹੈ ਉਨਾਂ ਕੇ ਕੀ ਸਕੂਲ ਦਿੱਤੇ ਉਸ ਦੇ ਪਰਵਾਰਿਕ ਮੈਂਬਰਾਂ ਦੀ ਸਖਤ ਮਿਹਨਤ ਰਹੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ। ਲੈ ਰਹੇ ਕਿੰਨੇ ਨੰਬਰ ਆਏ ਨੇ। ਫਰਸਟ ਕੁਸ਼ਨ ਆਇਆ 500 ਚੋਂ 500 ਨੰਬਰ ਆਇਆ। ਹੋਰ ਕੀ ਕਿਨਾ ਚੋਟਾ ਕਰਦੇ ਨੇ ਕਿ ਕਿ ਕਿੰਨਾਂ ਦਾ ਸ਼ਰਧਾ ਦੀ ਕਿੰਨੇ ਟੈਸਟ ਕਰਦਾ। ਹਾਂਜੀ ਕਿੰਨੇ ਸਮੇਂ ਪੜ੍ਹਾਈ ਕਰਦੇ ਸੀ? ਪੜ੍ਹਾਈ 4-5 ਘੰਟੇ ਪੜ੍ਹਦਾ ਸੀ ਆਮ ਨਾਲ ਲਾ ਕੇ ਪੜ੍ਹਦਾ ਸੀ। ਫਾਦਰ ਸਾਹਿਬ ਕੀ ਕਰਦੇ ਸੀ? ਫਾਦਰ ਸਾਹਿਬ ਵਰਕਰ ਆ। ਤੇ ਹੁਣ ਅੱਗੇ ਕੀ ਪਰੰਪਰਾ ਤੁਹਾਡਾ ਸੁਪਨਾ ਹੈ? ਅੱਗੇ ਐਲ ਐਲ ਵੀ ਕਰਦੇ ਆ ਜੀ। ਨਹੀਂ ਸੋਚਿਆ ਸੀ ਕਿ ਕਰੇ। ਹਾਂ ਜੀ ਮੈਂ ਤਾਂ ਸੀਗੀ ਪੇਪਰਾਂ ਨੂੰ ਪੇਪਰ ਬਹੁਤ ਹੀ ਅਗੇ ਸੀ ਪਰ ਐਦਾਂ ਵੀ ਨਹੀਂ ਸੀ ਕਿ ਆਜੀ ਫਸਟ ਹੀ ਆ ਜੇ ਪਰ ਮੈਨੂੰ ਤੁਸੀਂ ਫਸਟ ਆ ਕਿੰਨੇ ਸਮੇਂ ਪੜਾਈ ਕਰਦੇ ਸੀ ਕਿੰਨਾ ਸਮਾਂ ਤੁਸੀਂ ਦਿੰਦੇ ਸੀ ਪੜਾਉਣ ਚਾਰ ਪਾਰੀਆਂ ਨਹੀਂ ਪੜਦਾ ਸੀ ਉਹ ਤੇ ਰਾਗੀ ਸ਼ੌਕੀ ਕਿੰਨੇ ਕੋਲ ਹਾਂ ਜਿੰਦਾ ਵੀ ਅੰਦਾਜ਼ੀ ਕਤਰਾ ਰਹਿੰਦਾ ਸੀ ਕਿੰਨੇ ਦੇ ਵੀ ਖਿਡਾਰੀ ਹੋ ਕਿਆ ਬਾਤ ਹੈ ਤੇ ਗੱਤ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਰਹਿਤੀ ਸੀ ਤੁਹਾਡੀ ਕੋਈ ਨਾਸ਼ਨਲ ਤਾਂ ਕਿਹਾ ਉੱਥੇ ਫਸਟ ਪੁਜੀਸ਼ਨ ਆਈ ਹੈ ਇਸ ਤੋਂ ਬਾਅਦ ਉਹਨੇ ਕੀ ਕਰਨਾ ਉਸਕੇ ਤੇ ਇਸ ਤੋਂ ਬਾਅਦ ਅੱਗੇ ਵੀ ਪੜ੍ਹਾਈ ਕਰਾਂਗੇ। ਕਾਨੂੰਨੀ ਪੜ੍ਹਾਈ ਕਰਾਂਗੇ। ਐਲ ਐਲ ਬੀ ਕਰਾਂਗੇ। ਤੇ ਵਕੀਲ ਬਣ ਕੇ ਹੁਣ ਫਾਦਰ ਸਾਹਿਬ ਜਿੱਤੇ ਹੈਗੇ ਮਕੈਨਿਕ ਦੇ। ਉਹਨਾਂ ਨੂੰ ਫ੍ਰੀ ਕਰੂੰਗਾ ਕਿ ਉਹ ਕੰਮ ਕਰਦੇ ਰਹਿਣਗੇ ਕਿ ਤੁਸੀਂ ਕਹੋਗੇ। ਮੈਂ ਗਮਾਂਗਾ ਉਹਨਾਂ ਦਾ ਸੁਪਨੇ ਪੂਰੇ ਕਰਾਂਗਾ। ਉਹਨਾਂ ਦੇ ਸੁਪਨੇ ਪੂਰੇ ਕਰਾਂਗਾ। ਤੇ ਅੱਜ ਹੁਣ ਖੁਸ਼ੀ ਹੈਗੀ ਆ।